ਮੈਂ R D Rattewal, Advocate, Punjab and Haryana High Court, Chandigarh. ਤੇ ਸਭ ਤੋਂ ਪਹਿਲਾਂ ਤਾਂ ਮੈਂ ਇਸ Samrat News ਚੈਨਲ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਇਲੈਕਸ਼ਨ ਦੇ ਦੌਰ ਵਿੱਚ ਪਬਲਿਕਲੀ ਵੋਟਰਾਂ ਸਪੋਰਟਰਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਮੇਰੀ ਪੁਰਜ਼ੋਰ ਅਪੀਲ ਹੈ ਕਿ ਪੰਜਾਬ ਦੇ ਔਰ ਦੇਸ਼ ਦੇ ਸਾਰੇ ਵੋਟਰ ਔਰ ਸਪੋਰਟਰਾਂ ਨੂੰ ਕਿ ਆਉਣ ਵਾਲੇ ਪਹਿਲੀ ਤਰੀਕ ਨੂੰ ਜੋ ਸੱਤਵੇਂ ਫੇਸ ਦਾ ਇਲੈਕਸ਼ਨ ਲਾਸਟ ਹੋ ਰਿਹਾ ਹੈ, ਉਸ ਦੇ ਵਿੱਚ ਸਾਰੇ ਵੋਟਰ ਸਪੋਰਟਰਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਆਪਣੇ ਵੋਟ ਦਾ ਜਿਹੜਾ ਅਧਿਕਾਰ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਭਾਰਤੀ ਸੰਵਿਧਾਨ ਦੇ ਵਿੱਚ ਸਾਨੂੰ ਲੈ ਕੇ ਦਿੱਤਾ, ਉਸ ਦੀ ਵੱਧ ਤੋਂ ਵੱਧ ਸਾਨੂੰ ਵਰਤੋਂ ਕਰਨੀ ਚਾਹੀਦੀ ਹੈ। ਔਰ ਇੱਕ ਇੱਕ ਵੋਟ ਜਿਹੜੀ ਹੈ, ਚਾਹੇ ਵੋਟਰ ਔਰ ਸਪੋਰਟਰਾਂ ਨੂੰ ਮੇਰੀ ਅਪੀਲ ਹੈ ਕਿ ਇੱਕ ਇੱਕ ਵੋਟ ਜਿਹੜੀ ਹੈ ਪੋਲਿੰਗ ਬੂਥ ਤੇ ਜਾ ਕੇ ਉਹ ਆਪਣੀ ਮਨਪਸੰਦ ਕੈਂਡੀਡੇਟ, ਤੇ ਜਿਵੇਂ ਕਿ ਜੋ ਸੰਵਿਧਾਨ ਦੀ ਪ੍ਰੋਟੈਕਸ਼ਨ ਕਰਨ ਵਾਲੀਆਂ ਪਾਰਟੀਆਂ, ਜੋ ਸੰਵਿਧਾਨ ਦੇ ਵਿੱਚ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਉਸ ਦੇ ਕੈਂਡੀਡੇਟ ਜਿੱਦਾਂ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਡਾਕਟਰ ਰਿਤੂ ਸਿੰਘ ਤੇ ਪੰਜਾਬ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਜਸਵੀਰ ਸਿੰਘ ਗੜ੍ਹੀ ਤੇ ਹਲਕਾ ਹੁਸ਼ਿਆਰਪੁਰ ਰਿਜ਼ਰਵ, ਪਾਰਲੀਮੈਂਟਰੀ ਹਲਕਾ ਹੁਸ਼ਿਆਰਪੁਰ ਰਿਜ਼ਰਵ ਤੋਂ ਐਡਵੋਕੇਟ ਰਣਜੀਤ ਕੁਮਾਰ ਤੇ ਹਲਕਾ ਜਲੰਧਰ ਰਿਜ਼ਰਵ ਤੋਂ ਐਡਵੋਕੇਟ ਬਲਵਿੰਦਰ ਕੁਮਾਰ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਹੈ, ਜੋ ਕਿ ਸੰਵਿਧਾਨ ਦੀ ਰਾਖੀ ਕਰਨਾ ਚਾਹੁੰਦੇ ਨੇ ਔਰ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਦੇ ਲਈ ਜੱਦੋ-ਜਹਿਦ ਸੰਘਰਸ਼ ਕਰ ਰਹੇ ਨੇ, ਤੇ ਸਾਨੂੰ ਸਾਰਿਆਂ ਨੂੰ ਬਹੁਜਨ ਸਮਾਜ ਪਾਰਟੀ ਔਰ ਉਸ ਦੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਵੋਟ ਭੁਗਤਾਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਹੈ ਸੰਵਿਧਾਨਕ ਹੱਕ ਹੈ ਉਹ ਪ੍ਰੋਟੈਕਟ ਹੋ ਸਕਣ, ਉਹਨਾਂ ਦੀ ਰਾਖੀ ਹੋ ਸਕੇ ਔਰ ਆਉਣ ਵਾਲੀ ਜਿਹੜੀ ਅਗਲੀ ਜਨਰੇਸ਼ਨ ਹੈ ਉਹਦੇ ਹੱਕਾਂ ਦਾ ਜਿਹੜਾ ਹੈ ਸਾਡੀ ਉਹਦਾ ਭਵਿੱਖ ਜਿਹੜਾ ਹੈ ਉਹ ਜੋ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਦਿੱਤੇ ਹੈ ਉਹਦਾ ਭਵਿੱਖ ਜਿਹੜਾ ਹੈ ਉਹ ਪ੍ਰੋਟੈਕਟ ਹੋ ਸਕੇ। ਸੋ ਮੇਰੀ ਇਹ ਲਾਸਟ ਵਿੱਚ ਸਾਰੇ ਵੋਟਰਾਂ ਸਪੋਰਟਰਾਂ ਨੂੰ ਇਹ ਅਪੀਲ ਹੈ ਕਿ ਆਪਣਾ 1 ਤਰੀਕ ਨੂੰ, 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪਾ ਕੇ ਔਰ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟਾਂ ਦੇ ਹੱਕ ਵਿੱਚ ਵੋਟਾਂ ਭੁਗਤਾਣ, ਤਾਂ ਕਿ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਜਿਹੜੀ ਹੈ, ਚਾਹੇ ਉਹ ਦੇਸ਼ ਦੇ ਵਿੱਚ ਸਰਕਾਰ ਬਣੇ ਜਾਂ ਭਾਈਵਾਲ ਸਰਕਾਰ ਬਣੇ, ਤੇ ਤਾਂ ਕਿ ਉਹ ਦੇਸ਼ ਦਾ ਸੰਵਿਧਾਨ ਹੈ ਉਹਨੂੰ ਪ੍ਰੋਟੈਕਟ ਕਰ ਸਕਣ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।